ਹਾਂਜੀ, ਕੀ ਨਾਂ ਤੁਹਾਡਾ?
ਮੇਰਾ ਨਾਂ ਨਿਰਮਲਜੀਤ ਕੌਰ।
ਤੇ ਜਿਹੜੇ ਉਹ ਟੈਂਕੀ ਦੇ ਉੱਪਰ ਚੜੇ ਆ, ਉਹ ਕੀ ਲੱਗਦੇ ਤੁਹਾਡੇ?
ਉਹ ਸੁਖਜੀਤ ਸਿੰਘ ਜੀ, ਮੇਰੇ ਘਰ ਵਾਲੇ।
ਅੱਛਾ, ਘਰ ਵਾਲੇ। ਇਹ ਕੀ ਮਸਲਾ ਹੋਇਆ ਜਿਹੜਾ ਉਹ ਟੈਂਕੀ ਦੇ ਉੱਪਰ ਚੜ ਗਏ?
ਉਹ ਪੈਲੀ ਬਣਾਈ ਆਪਾਂ ਪੰਚਾਇਤ ਦੀ।
ਅੱਛਾ ਜੀ।
ਤੇ ਉਹ ਆਪਾਂ ਘਰ ਦੀ ਵੀ ਪੈਲੀ ਵੇਚ ਕੇ ਸਾਰੀ ਉਧਰ ਲਾਤੀ ਹੈ।
ਹੂੰ ਹੂੰ
ਹੁਣ ਝਾੜੂ ਦੀ ਸਰਕਾਰ ਆ ਗਈ ਹੈ, ਝਾੜੂ ਵਾਲਿਆਂ ਦੀ। ਉਹ ਹੁਣ ਖਰਾਬ ਕਰਦੇ। ਕੱਲ੍ਹ ਅਸੀਂ ਪੈਲੀ ਵਾਹੁਣ ਗਏ ਹਾਂ ਤੇ ਉਹਨਾਂ ਨੇ ਮੁੰਡੇ ਨੂੰ ਮਗਰੋਂ ਥੱਲੇ ਤਾਰ ਲਿਆ ਟਰੈਕਟਰ ਤੋਂ।
ਅੱਛਾ।
ਪੁਲਿਸ ਬੁਲਾ ਲਈ ਸੀ।
ਅੱਛਾ ਅੱਛਾ।
ਹਾਂਜੀ, ਗਾਲਾਂ ਗੂਲਾਂ ਵੀ ਕੱਢੀਆਂ ਸੀ।
ਅੱਛਾ, ਗਾਲਾਂ ਤੁਹਾਨੂੰ ਕੱਢੀਆਂ ਸੀ?
ਹਾਂਜੀ, ਉਹਨਾਂ ਨੂੰ ਕੱਢੀਆਂ ਬੇਟੇ ਨੂੰ।
ਅੱਛਾ, ਬੇਟੇ ਨੂੰ ਕੱਢੀਆਂ। ਅੱਛਾ, ਤੇ ਇਹ ਦੇਖੋ, ਜਿਹੜੀ ਪੈਲੀ ਇਹ ਪੰਚਾਇਤ ਦੀ ਸੀ ਤੇ ਜਿਹੜੀ ਇਹਨਾਂ ਨੇ ਪੈਲੀ ਉਦੋਂ ਇਹ ਬਣਾਈ ਆ, ਇਹ ਆਪਣਾ ਘਰ ਬਾਰ ਤੇ ਆ ਪੈਲੀ ਆ ਆਪਣੀ ਉਹਨਾਂ ਨੇ ਵੇਚ ਕੇ ਸਾਰੇ ਪੈਸੇ ਲਾਏ?
5.25 ਕਿੱਲੇ ਸਾਡੀ ਜ਼ਮੀਨ ਸੀ ਜਿਹੜੀ ਸਾਰੀ ਵੇਚ ਗਈ।
ਅੱਛਾ, ਉਹ ਸਾਰੀ ਸਾਰੀ ਲਾ ਗਏ ਉਹ। ਅੱਛਾ ਅੱਛਾ। ਤੇ ਕੀ ਮੰਗ ਕਰਦੇ ਜੀ ਤੁਸੀਂ ਪ੍ਰਸ਼ਾਸਨ?
ਸਰਕਾਰ ਨੂੰ ਆਨੇ ਵੀ ਜਾਂ ਸਾਨੂੰ ਪੈਲੀ ਵਾਹ ਲੈਣ ਤੋਂ ਤੇ ਜਾਂ ਫਿਰ ਸਾਨੂੰ ਜਿਹੜਾ ਕਰਜ਼ਾ ਚੜ੍ਹਿਆ ਲੱਥ ਜੇ ਸਾਡਾ।
ਠੀਕ ਹੈ।
ਹਾਂਜੀ।
ਤੇ ਉਹ ਟੈਂਕੀ ਦੇ ਉਹ ਹਜੇ ਤੱਕ ਥੱਲੇ ਆਏ ਨਹੀਂ?
ਨਹੀਂ।
ਸਵੇਰ ਦੇ ਚੜੇ ਆ ਤੇ ਹੁਣ ਜਿੱਦਾਂ 5 ਵੱਜ ਚੱਲੇ ਹੋਏ ਆ, ਨਹੀਂ ਹੋਇਆ।
ਹਾਂਜੀ, ਕੋਈ ਮਸਲਾ ਹੱਲ ਹੋਏਗਾ ਤੇ ਫੇਰ ਹੀ ਆਏਗਾ, ਤੁਹਾਨੂੰ ਪਤਾ ਹੀ ਹੈ। ਫਿਰ ਉਸ ਤਰ੍ਹਾਂ ਕਿਸ ਤਰ੍ਹਾਂ ਆ ਸਕਦੇ ਹਾਂ?
ਠੀਕ ਹੈ ਜੀ।
ਵੀਰ ਜੀ, ਕਹਿਣਾ ਚਾਹੁੰਦੇ ਆ, ਬੇਟਾ ਜਿਹੜਾ ਸਾਡਾ ਸੀ 19 ਕੁ ਸਾਲਾਂ ਦਾ ਸੀ ਤੇ ਕੈਂਸਰ ਹੋ ਗਈ ਇਹਨਾਂ ਨੂੰ। ਤੇ ਇਹ ਇਲਾਜ ਖਣੋਂ ਹੀ ਚਲ ਗਿਆ। ਇਲਾਜ
ਆ ਜਿਹੜੀ ਤੁਸੀਂ ਤਸਵੀਰ ਫੜੀ ਹੈ, ਇਹ ਤੁਹਾਡਾ ਬੇਟਾ ਸੀ?
ਹਾਂਜੀ।
ਇਹਨੇ ਡੈਥ ਹੋ ਚੁੱਕੀ ਹੋਈ ਹੈ?
ਹਾਂਜੀ।
ਇਹ ਅੱਛਾ, ਇਲਾਜ ਕੀ ਪ੍ਰੋਬਲਮ ਸੀ ਇਹਨਾਂ ਨੂੰ?
ਇਹਨਾਂ ਨੂੰ ਕੈਂਸਰ ਹੋ ਗਈ ਤੇ ਇਲਾਜ ਨਹੀਂ ਹੋਇਆ ਸਾਡੇ ਤੋਂ, ਪੈਸੇ ਨਹੀਂ ਹੈਗੇ।
ਅੱਛਾ, ਤੁਹਾਡੇ ਕੋਲ ਪੈਸੇ ਨਾ ਹੋਣ ਕਰਕੇ ਇਹਨਾਂ ਦਾ ਇਲਾਜ ਨਹੀਂ ਹੋਇਆ ਤੇ ਜਿਹੜੀ ਇਹਨਾਂ ਦੀ ਇਸ ਕਰਕੇ ਮੌਤ ਹੋ ਗਈ। ਠੀਕ ਹੈ।